ਹਾਂਜੀ, ਸਤਿ ਸ੍ਰੀ ਅਕਾਲ ਜੀ। ਜ਼ਿਆਦਾਤਰ ਬੰਦੇ ਹਨਾ ਆਪਣੇ ਭਰਾ ਕਮੈਂਟ ਕਰ ਕਰ ਪੁੱਛ ਰਹੇ ਸੀ, ਵੀਡੀਓ ਨਹੀਂ ਆ ਰਹੀ ਬਈ, ਵੀਡੀਓ ਨਹੀਂ ਆ ਰਹੀ। ਵੀਡੀਓ ਨਾ ਆਉਣ ਦੇ ਕਈ ਕਾਰਨ ਸੀਗੇ। ਇੱਕ ਤਾਂ ਆਪਾਂ ਨੂੰ ਐਮਰਜੈਂਸੀ ਨਾ ਆਪਣੇ ਸਾਰੇ ਰਿਲੇਟਿਵ ਚੱਲੇ ਸੀਗੇ ਇੰਡੀਆ, ਉਹਨਾਂ ਨਾਲ ਆਪਾਂ ਆਏ ਆ ਇੰਡੀਆ, ਤੇ ਤਾਂ ਕਰਕੇ ਵੀਡੀਓ ਦਾ ਥੋੜ੍ਹਾ ਜਿਹਾ ਚੱਕਰ ਚੱਲਿਆ। ਤੇ ਆਜੋ ਤੁਹਾਨੂੰ ਕਰਾਈਏ ਇੰਡੀਆ ਦਾ ਟ੍ਰਿਪ। ਤੇ ਆਪਾਂ ਚੱਲੇ ਆ ਕੈਨੇਡਾ ਤੋਂ ਇੰਡੀਆ ਨੇ, ਸਾਰੇ ਰਾਹ ਦੀ ਤੁਹਾਨੂੰ ਕਰਾਉਣੇ ਆ ਸੈਰ ਤੇ ਮਿਲਾਉਣੇ ਆ ਤੁਹਾਨੂੰ ਬੰਦਿਆਂ ਨਾਲ ਕਿਹੜੇ ਕਿਹੜੇ ਚੱਲੇ ਆ ਆਪਣੇ ਨਾਲ ਬੰਦੇ, ਕਿਉਂਕਿ ਅਸੀਂ ਹੈਗੇ ਆ ਟੋਟਲ ਮੇਰੇ ਹਿਸਾਬ ਨਾਲ ਅਠਾਰਾਂ ਤੋਂ ਵੀਹ ਜਣੇ ਚੱਲੇ ਆਂਗੇ, ਚਾਰ ਤੋਂ ਪੰਜ ਫੈਮਲੀਆਂ, ਛੇ। ਤੇ ਤਾਂ ਕਰਕੇ ਨਾ ਜ਼ਿਆਦਾ ਰਸ਼ ਸੀਗਾ ਤੇ ਇੱਕ ਇੱਥੇ ਆ ਕੇ ਥੋੜ੍ਹਾ ਜਿਹਾ ਬਿਜੀ ਹੋ ਗਏ, ਉਹ ਚੱਕਰ 'ਚ ਵੀਡੀਓ ਨਹੀਂ। ਵੀਡੀਓ ਤਾਂ ਸਾਰੀਆਂ ਬਣੀਆਂ ਪਈਆਂ, ਬਸ ਐਡੀਟਿੰਗ ਵਗੈਰਾ ਕਰਕੇ ਅਪਲੋਡ ਕਰਨ ਵਾਲੀਆਂ ਵੀਡੀਓ। ਤਾਂ ਹੀ ਇੱਥੇ ਥੋੜ੍ਹਾ ਤੁਹਾਨੂੰ ਪਤਾ ਹੀ ਹੈ, ਜਦੋਂ ਬੰਦਾ ਇੰਡੀਆ ਆ ਜਾਂਦਾ ਨਾ, ਟਾਈਮ ਟੂਮ ਐਸਾ ਵੈਸਾ ਹੀ ਲੱਗਦਾ ਗਾ, ਤੇ ਉਹ ਚੱਕਰ 'ਚ ਸੀਗਾ। ਤੇ ਆਪਾਂ ਕਰ ਲਿਆ ਜੀ ਲਓ ਸਮਾਨ ਪੈਕ। ਇਹ ਮੇਰੇ ਘਰ ਦਾ ਗਾ ਹਨਾ। ਤੇ ਇੱਥੇ ਮੇਰੇ ਕੋਲੇ ਤਿੰਨ ਬੈਗ ਸੀਗੇ ਵੱਡੇ ਵਾਲੇ ਤੇ ਤਿੰਨ ਸੀਗੇ ਛੋਟੇ ਵਾਲੇ, ਕਿਉਂਕਿ ਏਅਰ ਕੈਨੇਡਾ ਨੇ ਇੱਕ ਇੱਕ ਬੈਗ ਹੀ ਕੀਤਾ ਵੇ ਨਾ, ਉਸ ਚੱਕਰ 'ਚ ਟੋਟਲ ਤਿੰਨ ਬੈਗ ਵੱਡੇ, ਕਿਉਂਕਿ ਅਸੀਂ ਤਿੰਨ ਜਾਣੇ ਆ ਹਨਾ, ਮੈਂ ਆ, ਮੇਰੀ ਵਾਈਫ ਤੇ ਬੇਟਾ ਮੇਰਾ। ਤੇ ਤਾਂ ਕਰਕੇ ਸਾਡੇ ਕੋਲ ਤਿੰਨ ਹੈਂਡ ਬੈਗ ਆ ਤੇ ਤਿੰਨ ਵੱਡੇ ਬੈਗ ਆ। ਲੈ ਵੀ ਰੈਡੀ ਆ ਆਪਾਂ। ਕਿਵੇਂ ਲੱਗ ਰਹੀ ਹੈ ਲੁੱਕ ਫਿਰ ਦੱਸੋ ਮੁੰਡਿਓ ਸਾਰੇ ਜਾਣੇ। ਤੇ ਇਸ ਤੋਂ ਬਾਅਦ ਆਪਾਂ ਜਾਣਾ ਉੱਧਰ ਆਪਣੇ ਰਿਸ਼ਤੇਦਾਰਾਂ ਦੇ, ਉੱਧਰੋਂ ਸਮਾਨ ਚੱਕ ਕੇ ਸਾਰਾ ਹਨਾ ਪੈਕ ਕੀਤਾ ਪਿਆ, ਤੇ ਫੇਰ ਇਕੱਠੇ ਜਾਵਾਂਗੇ ਏਅਰਪੋਰਟ ਨੂੰ ਜਿਹੜੇ ਟਾਈਮ ਹੋ ਗਿਆ ਜਦੋਂ। ਤੇ ਬਾਹਰ ਗੱਡੀ 'ਚ ਰੱਖ ਦਿਆਂਗੇ, ਆ ਰੱਖ ਲਏ ਹੈਗੇ, ਜੀਪ ਆਈ ਸੀਗੀ ਹਨਾ। ਤੇ ਆ ਆਪਣਾ ਘਰ ਆਗਾ ਤੇ ਸਨੋ ਪਈ ਪਈ ਆ ਚਾਰੇ ਪਾਸੇ, ਚਿੱਟਾ ਚਿੱਟਾ ਬਣਿਆ ਪਿਆ ਨਾ। ਬਾਏ ਬਾਏ ਕਰਤੀ ਆ ਆਪਾਂ ਘਰ ਨੂੰ, ਤੇ ਬਾਏ ਕਰਕੇ ਤੇ ਫੇਰ ਪਾਉਣੇ ਚਾਲੇ। ਇਹ ਨਾ ਹੁਣ ਜਿਵੇਂ ਸਨੋ ਸਨਾ ਗਈ, ਚੱਲ ਹੁਣ ਕੈਮਰੇ ਚੱਲਦੇ ਆ ਮੇਰੇ ਕੋਲੇ ਬਾਹਰ ਵੀ ਆ, ਉੱਥੇ ਬਾਹਰ ਗਏ ਨਾ ਇੰਡੀਆ ਆ ਕੇ, ਤੇ ਬਾਈ ਪੂਰਾ ਬੁਰਾ ਹਾਲ ਕੀਤਾ ਪਿਆ ਉਹਦੇ ਦਾ ਉੱਥੇ। ਤੇ ਆ ਇੱਧਰ ਆ ਗਏ ਸੀਗੇ ਦੂਜੇ ਪਾਸੇ, ਤੇ ਇਹਨਾਂ ਦੇ ਵੀ ਧਰ ਲਿਆ ਬੈਗ, ਦੋ ਪਿੱਕੇ ਭਰ ਗਏ ਆ, ਤੇ ਟੋਟਲ ਮੈਨੂੰ ਲੱਗਦਾ ਪੰਜ ਗੱਡੀਆਂ 'ਚ ਬੈਗ ਟਿਕੇ ਆ ਤੇ ਫੈਮਿਲੀ ਮੈਂਬਰ, ਕਿਉਂਕਿ ਬੈਗ ਐਕਸਟਰਾ ਵੀ ਸੀਗੇ ਕੁਛ, ਤੇ ਬਾਕੀ ਬੰਦੇ ਜ਼ਿਆਦੇ ਹੋਣ ਕਰਕੇ ਬੈਗ ਬਣ ਹੀ ਬਹੁਤ ਗਏ। ਉਸ ਦਿਨ ਠੰਡ ਤਾਂ ਸੀਗੀ ਹਿਸਾਬ ਦੀ ਜਦੋਂ ਤੁਰੇ ਆਂਗੇ, ਜ਼ਿਆਦੇ ਹੈ ਨਹੀਂ ਸੀਗੀ। ਮੈਂ ਤਾਂ ਜਿਵੇਂ ਪਹਿਲਾਂ ਨੌ ਕੁ ਮਹੀਨੇ ਪਹਿਲਾਂ ਵੀ ਇੰਡੀਆ ਗੇੜਾ ਕੱਢ ਕੇ ਆਇਆ ਸੀਗਾ, ਤੇ ਬਾਕੀ ਕੋਈ ਛੇ ਸਾਲਾਂ ਬਾਅਦ ਚੱਲਿਆ, ਕੋਈ ਅੱਠਾਂ ਬਾਅਦ ਚੱਲਿਆ, ਸਾਰੇ ਆਏਂ ਆਏਂ ਚੱਲੇ ਆਂਗੇ। ਆਹ ਆ ਗਏ ਸੀਗੇ ਆਪਾਂ ਕਲਗੀਧਰ ਗੁਰੂ ਘਰ ਕੋਲੇ, ਮੱਥਾ ਟੇਕਤਾ ਆਪਾਂ ਵਾਹਿਗੁਰੂ ਨੂੰ ਵੀ ਟ੍ਰਿਪ ਸੁੱਖ ਸ਼ਾਂਤੀ ਨਾਲ ਪਹੁੰਚ ਜਾਈਏ, ਵਧੀਆ ਰਵੇ।
ਤੇ ਬਾਅਦ ਤੋਂ ਬਾਅਦ ਆਪਾਂ ਜਾਣਾ ਗਾ ਏਅਰਪੋਰਟ। ਤਕਰੀਬਨ ਵਿੱਚੋਂ ਅੱਧੇ ਬੰਦੇ ਥੋੜ੍ਹੇ ਲੇਟ ਆਉਣਗੇ, ਤਾਂ ਕਰਕੇ ਅਸੀਂ ਕਿਰਾਂ ਤਿੰਨ ਗੱਡੀਆਂ ਲੈ ਕੇ ਚੱਲੇ ਹਾਂ। ਦੋ ਪਿੱਕੇ ਆਗੇ ਤੇ ਇੱਕ ਜੀਪ ਆ। ਇੱਥੇ ਵੀ ਸਟੋਰੀ ਬਣ ਗਈ ਸੀ ਏਅਰਪੋਰਟ ਤੇ ਜਾ ਕੇ ਨਾ। ਆਹ ਨਹੀਂ ਗਾ ਹਨਾ, ਜਾਣਾ ਤਾਂ ਸੀਗਾ ਮੇਰੇ ਹਿਸਾਬ ਨਾਲ ਉੱਧਰ ਪਾਰਕਿੰਗ ਵਾਲੀ ਸਾਈਡ, ਕਿਉਂਕਿ ਇਹਨਾਂ ਨੇ ਅੰਦਰ ਸਾਨੂੰ ਉੱਥੇ ਡਰੋਪ ਕਰਕੇ ਆਉਣਾ ਸੀ ਨਾ ਉਤਾਰ ਕੇ। ਤੇ ਉੱਥੋਂ ਬੈਗ ਬੂਗ ਕਾਫੀ ਸੀ ਨਾ, ਜੇ ਮੂਹਰੇ ਆਪਾਂ ਏਅਰਪੋਰਟ ਦੇ ਉੱਥੇ ਜ਼ਿਆਦਾ ਟਾਈਮ ਖੜ੍ਹਾ ਨਹੀਂ ਸਕਦੇ ਹੁੰਦੇ, ਉੱਥੇ ਜ਼ਿਆਦਾ ਟੈਕਸੀਆਂ ਟੁਕਸੀਆਂ ਵਾਲੇ ਖੜ੍ਹਦੇ ਹੁੰਦੇ। ਅਸੀਂ ਉੱਧਰ ਨੂੰ ਚੱਕਦੇ ਸੀ ਪਿੱਕੇ, ਉਹ ਮੂਹਰਲੇ ਪਿੱਕੇ ਵਾਲੇ ਭਾਈ ਨੇ ਸਾਡੇ ਨੇ, ਤੇ ਤਾਂ ਕਰਕੇ ਅਸੀਂ ਵੀ ਉਹਦੇ ਮਗਰ ਲੰਘ ਗਏ। ਇੱਕ ਪਿੱਕਾ ਸਾਡੇ ਮਗਰ ਸੀਗਾ ਮੀਤਾ, ਉਹ ਤਾਂ ਫਿਰ ਇੱਥੇ ਉੱਪਰ ਹੀ ਖੜ੍ਹ ਗਿਆ ਸੀ ਮੇਰੇ ਹਿਸਾਬ ਨਾਲ। ਆਹ ਦੇਖੋ, ਜਾਣਾ ਉਹ ਲੈਫਟ ਸਾਈਡ ਨਹੀਂ ਦੀਂਦੇ ਉੱਧਰ ਨੀਲੇ ਜਿਹੇ ਬੋਰਡ, ਉੱਧਰ ਜਾਣਾ ਹੀ ਨਹੀਂ, ਇੱਥੇ ਰੋਕ ਸਕਦੇ ਜਿਹੜਾ ਰਾਈਟ ਸਾਈਡ ਦੀਂਦੀਆਂ ਗੱਡੀਆਂ ਖੜ੍ਹੀਆਂ। ਇੱਥੇ ਮੇਰੇ ਹਿਸਾਬ ਨਾਲ ਦਸ ਤੋਂ ਪੰਦਰਾਂ ਮਿੰਟ ਦੀ ਪਾਰਕਿੰਗ ਹੀ ਹੁੰਦੀ ਹੈਗੀ, ਇੱਥੇ ਜ਼ਿਆਦਾ ਟਾਈਮ ਨਹੀਂ ਰੋਕ ਸਕਦੇ। ਤੇ ਜੇ ਹੁਣ ਜਿਵੇਂ ਅਸੀਂ ਜ਼ਿਆਦਾ ਟਾਈਮ ਰੁਕਣਾ ਸੀ ਇਹਨਾਂ ਨੇ, ਕਿਉਂਕਿ ਸਮਾਨ ਸਮੂਨ ਵੀ ਦੇਖਣਾ ਕਿਸੇ ਦਾ ਵੱਧ ਘੱਟ ਨਾ ਜਾਵੇ, ਤੇ ਪਾਰਕਿੰਗ 'ਚ ਹੀ ਲਾ ਕੇ ਆਉਣਾ ਪੈਂਦਾ। ਹੁਣ ਪਹਿਲਾਂ ਇੱਧਰ ਆਏ ਆ ਤੇ ਸਾਰੇ ਏਅਰਪੋਰਟ ਦੇ ਉੱਤੋਂ ਦੀ ਗੇੜਾ ਕੱਢ ਕੇ ਹਨਾ, ਤੇ ਦੁਬਾਰੇ ਜਿਵੇਂ ਨਹੀਂ ਉਹ ਕਰਦੇ ਹੁੰਦੇ ਵੀ ਉੱਤੋਂ ਦੀ ਫੇਰੀ ਪਾਉਂਦੇ ਹੁੰਦੇ, ਫੇਰੀ ਪਾਉਣ ਵਾਲਿਆਂ ਵਾਂਗੂ ਚੱਲੇ ਹੈਗੇ। ਉਹ ਸਾਹਮਣੇ ਪਲੇਨ ਖੜ੍ਹੇ ਹੈਗੇ ਇੱਧਰਲੀ ਸਾਈਡ ਵੀ ਇਹਨਾਂ ਦੇ। ਇੱਥੇ ਮੈਂ ਸ਼ੀਸ਼ਾ ਸਾਫ਼ ਕਰ ਮੁੰਡਿਆ ਸੀ, ਵੀਡੀਓ ਨਹੀਂ ਸਹੀ ਬਣ ਰਹੀ, ਕਿਉਂਕਿ ਨਾ ਉਹਦੇ ਟੈਂਪਰੇਚਰ ਹੈ ਨਹੀਂ ਸੀਗਾ ਜ਼ਿਆਦਾ ਮਾਈਨਸ, ਤੇ ਗਿੱਲ ਗਲੌਰਾ ਜਿਹਾ ਜ਼ਿਆਦਾ ਹੋਇਆ, ਸਨੋ ਸਨਾ ਖੁਰੀ ਵੀ ਸੀਗੀ, ਉਹਦੇ ਕਰਕੇ ਛਿੱਟੇ ਛੁੱਟੇ ਪਈ ਜਾਂਦੇ ਸੀਗੇ, ਤਾਂ ਕਰਕੇ ਆ ਚਿੱਕੜ ਜਿਹਾ ਜ਼ਿਆਦਾ ਦੀਂਦਾ ਹੈਗਾ। ਠੰਡ ਖੈਰ ਹੈਗੀ ਸੀਗੀ, ਪਰ ਊਂ ਨਹੀਂ ਲੱਗਦੀ ਗੀ ਵੀ ਦੇਖਣ ਨੂੰ, ਕਿਉਂਕਿ ਸਨੋ ਸਨਾ ਪਿਘਲੀ ਜਾਂਦੀ ਸੀਗੀ। ਹੁਣ ਇੱਧਰੋਂ ਦੁਬਾਰੇ ਫੇਰ ਉੱਧਰ ਪਾਰਕਿੰਗ ਨੂੰ ਹੀ ਜਾਣਾ ਪੈਣਾ ਗਾ, ਤੇ ਨਹੀਂ ਤਾਂ ਉੱਧਰੋਂ ਹੀ ਪਾਰਕਿੰਗ 'ਚ ਵੜ ਜਾਣਾ ਸੀ, ਕਿਉਂਕਿ ਪਾਰਕਿੰਗ ਦੇ ਤਾਂ ਇੱਥੇ ਸਟਾਰਟਿੰਗ 'ਤੇ ਹੀ ਉਹ ਪਰਚੀ ਜਿਹੀ ਕੱਢ ਲੈਣੀ ਹੁੰਦੀ ਆ ਜਦੋਂ ਪੇ ਉਹਦੀ ਹੁੰਦੇ ਆ ਨਾ ਵਾਪਸ ਜਾਣ ਵੇਲੇ। ਲੈ ਵੀ ਕੈਨੇਡਾ ਦਾ ਫਲੈਗ ਦੇਖ ਲਓ। ਤੇ ਇੱਥੋਂ ਬਸ ਹੁਣ ਦੁਬਾਰੇ ਪਾਰਕਿੰਗ ਵਾਲੀ ਸਾਈਡ ਨੂੰ ਜਾਵਾਂਗੇ। ਸਟੋਰੀਆਂ ਬਹੁਤ ਬਣੀਆਂ ਰਾਹ 'ਚ ਵੀ, ਤੇ ਇੱਥੇ ਪਹਿਲੀ ਸਟੋਰੀ ਤਾਂ ਇੱਥੇ ਹੀ ਬਣ ਗਈ ਵੀ ਜਾਣਾ ਪਾਰਕਿੰਗ ਵਾਲੀ ਸਾਈਡ ਸੀ ਤੇ ਚੱਕ ਤੇ ਪਿੱਕਿਆਂ ਨੂੰ ਸਿੱਧਾ ਹੀ ਲੈ ਗਏ ਸੀਗੇ। ਇੱਧਰ ਜਾਣਾ ਸੀ ਉਦੋਂ, ਉਹ ਲੰਘ ਗਏ ਸੀਗੇ ਉੱਧਰ ਰਾਈਟ ਸਾਈਡ ਨੂੰ, ਜਾਣਾ ਇੱਧਰ ਸੀਗਾ ਉਦੋਂ ਵੀ ਪਹਿਲਾਂ, ਤਾਂ ਕਰਕੇ ਹੁਣ ਦੁਬਾਰੇ ਆਉਣਾ ਪਿਆ ਗਾ। ਉਹ ਜਿਹੜੇ ਸਾਹਮਣੇ ਦੀਂਦਾ ਨਾ, ਉੱਥੋਂ ਇੱਕ ਸਲਿੱਪ ਜਿਹੀ ਨਿਕਲ ਆਉਂਦੀ ਹੁੰਦੀ ਆ, ਤੇ ਉਹ ਫਿਰ ਉਸ ਹਿਸਾਬ ਨਾਲ ਹੀ ਪਾਰਕਿੰਗ ਕੱਟੀ ਜਾਂਦੀ ਆ ਵੀ ਕਿੰਨਾ ਟਾਈਮ ਤੁਹਾਡੀ ਗੱਡੀ ਖੜ੍ਹੀ ਆ ਉੱਥੇ। ਉਹ ਹਿਸਾਬ ਨਹੀਂ ਗਾ ਵੀ ਜਿਵੇਂ ਆਪਣੇ ਇੱਥੇ ਇੰਡੀਆ 'ਚ ਚੱਲਦਾ ਹੁੰਦਾ ਵੀ ਦਸ ਰੁਪਈਏ ਹੈ ਨਾ ਜਾਂ ਵੀਹ ਰੁਪਈਏ। ਹੁਣ ਤਾਂ ਮੈਨੂੰ ਲੱਗਦਾ ਇੱਥੇ ਵੀ ਉਹ ਬਠਿੰਡੇ ਜ਼ਿਆਦਾ ਪਾਰਕਿੰਗਾਂ ਬਣ ਗਈਆਂ ਗੀਆਂ, ਆਹੀ ਸੇਮ ਚੀਜ਼ ਹੀ ਹੈਗੀ ਵੀ ਪਹਿਲਾਂ ਜਾਓ ਤੇ ਉਹ ਪਰਚੀ ਦਿੰਦੇ, ਵਾਪਸ ਆਉਣ ਵੇਲੇ ਹੀ ਦੱਸਦੇ ਵੀ ਕਿੰਨੇ ਪੈਸੇ ਬਣ ਗਏ, ਜੋ ਟਾਈਮ ਨੋਟ ਹੋ ਜਾਂਦਾ ਪਰਚੀ 'ਤੇ ਸਾਰਾ, ਉਸ ਹਿਸਾਬ ਨਾਲ ਹੀ ਪਤਾ ਲੱਗਦਾ ਫਿਰ। ਤੇ ਲੈ ਵੀ ਏਅਰਪੋਰਟ 'ਤੇ ਆ ਗਏ ਆਪਾਂ ਅੰਦਰ, ਸਮਾਨ ਸਾਰਾ ਲਾਹ ਲਿਆਂਦਾ ਤੇ ਉੱਧਰ ਖੜ੍ਹੇ ਨੇ ਮੁੰਡੇ ਜਿਹੜੇ ਤਾਰਨ ਆਏ ਆ। ਇਹਨਾਂ ਚੋਂ ਇੱਕ ਦੂਜਿਆਂ ਨੇ ਹਜੇ ਬਾਅਦ ਚ ਆਉਣਾ ਗਾ, ਮੈਨੂੰ ਲੱਗਦਾ ਕੁਲਦੀਪ ਆ ਉੱਧਰ ਸਾਹਮਣੇ, ਦੂਰ ਆ ਨਾ।
ਤੇ ਬੰਦੇ ਸਾਡੇ ਬਾਅਦ ਚ ਆ। ਦੇਖ ਲਓ ਬੈਗ ਆ, ਦੀਪੇ ਦੇ ਬੈਗ ਆ ਕੁਛ, ਉਹ ਸਾਡੇ ਹੀ ਹੈਗੇ ਆ। ਇੱਕ ਤਾਂ ਇੱਧਰ ਪਏ ਆ ਹਜੇ ਇੰਨੇ, ਤੇ ਬਾਕੀ ਉਧਰ ਦੂਜੀ ਸਾਈਡ ਵੀ ਕਾਫੀ ਬੈਗ ਆਗੇ, ਉਹ ਵੱਖਰੇ ਆ ਹਜੇ। ਆ ਸਾਹਮਣੇ ਵੀ ਆ ਉਧਰ, ਵੱਡੋ ਵੱਡ ਖਿਲਰੇ ਵੇ ਆ ਬੈਗ। ਤੁਹਾਨੂੰ ਇੱਥੇ ਇੱਕ ਸਟੋਰੀ ਹੋਰ ਬਣੀ ਆ, ਇੱਕ ਇੱਥੇ ਬਣ ਗਈ ਸੀ ਵੀ ਪਾਰਕਿੰਗ ਵਾਲੀ, ਤੇ ਦੂਜੀ ਸਟੋਰੀ ਆ। ਦੀਪਾ ਜੀ ਸਾਰਿਆਂ ਤੋਂ ਬਾਅਦ ਚ ਆਏ ਆ, ਆ ਆਉਂਦੇ ਆ ਤੁਰੇ ਇੱਧਰੋਂ। ਤੇ ਇਹ ਭਾਈ ਸਾਹਿਬ ਨੇ ਵੇਟ ਪਤਾ ਨਹੀਂ ਕਿਵੇਂ ਕੀਤਾ ਹਨਾ ਆਪਦਾ, ਆਪਦਾ ਨਹੀਂ ਬੈਗਾਂ ਦਾ ਬੇਗ ਵੇਟ ਪਤਾ ਨਹੀਂ ਕਿਹੜੀ ਮਸ਼ੀਨ ਤੇ ਚੈੱਕ ਕਰਕੇ ਲੈ ਆਗਾ, ਤੇ ਇਹਨੇ ਵੇਟ ਹੀ ਵਧਾ ਲਿਆ ਗਾ ਸਾਰੇ ਬੈਗਾਂ ਚੋਂ। ਹੁਣ ਉੱਥੇ ਇਹਨਾਂ ਦਾ ਕੰਡਾ ਜਿਹਾ ਲੱਗਿਆ ਹੋਇਆ ਹੁੰਦਾ, ਉੱਥੇ ਚੈੱਕ ਕੀਤਾ। ਇੱਧਰ ਮਿਲੋ ਕੁਲਦੀਪ ਸਿੰਘ ਨੂੰ। ਕਿਉਂ ਕੇਡੀ ਬਰਾੜ ਕੀ ਕਹਿੰਦਾ ਫਿਰ? ਤੇ ਇੱਧਰ ਸ਼ੌਨ ਜੀ ਨੂੰ ਮਿਲੋ, ਤੇ ਇੱਧਰ ਮੀਤਾ ਸੇਠ ਨੂੰ ਮਿਲੋ ਫਿਰ। ਇਹ ਤਿੰਨੇ ਬੰਦੇ ਸਾਨੂੰ ਡਰੋਪ ਕਰਨ ਆਏ ਆ। ਬੰਦੇ ਤਾਂ ਹੋਰ ਵੀ ਆਏ, ਮਾਮਾ ਜੀ ਵੀ ਆਏ ਸੀਗੇ ਜਿਹੜੇ ਮੈਨੂੰ ਘਰੋਂ ਲੈ ਗਏ ਸੀ ਜੀਪ ਤੇ। ਤੇ ਕੁਲਦੀਪ ਬੋਲਦਾ ਹੀ, ਮੈਂ ਕੋਈ ਨਹੀਂ ਬੋਲ ਲਾ ਤੂੰ ਜੋ ਬੋਲਣਾ, ਸੁਣਨ ਤਾਂ ਮੈਂ ਕਿਸੇ ਨੂੰ ਮੈਂ ਕਿਹਾ ਦੇਣਾ ਨਹੀਂ, ਜੋ ਮਰਜ਼ੀ ਬੋਲ। ਤੇ ਲੈ ਵੀ ਉਧਰੋਂ ਬੈਗ ਬੂਗ ਕਰਾ ਕੇ ਦੀਪੇ ਦਾ ਇੱਕ ਬੈਗ ਐਕਸਟਰਾ ਬਣ ਗਿਆ ਸੀ, ਉਹ ਚੋਂ ਕੱਢ ਕੇ ਸਮਾਨ ਕੋ ਕਿਸੇ ਦੇ ਬੈਗ 'ਚ ਆ ਨਹੀਂ, ਜਿਵੇਂ ਉਹ ਜਵਾਕਾਂ ਦੇ ਪਾਏ ਵੇ ਉਹਜਾਂ 'ਚ ਪਾਏ, ਜਿਵੇਂ ਮੈਂ ਬਾਂਹ ਤੇ ਰੱਖੀ ਫਿਰਦਾ ਐਂ ਰੱਖ ਕੇ ਪੂਰਾ ਕੀ ਘਟਾਇਆ ਗਾ। ਵੇਟ ਬੂਟ ਸਹੀ ਹੋ ਗਿਆ ਹੁਣ ਕੇਰਾਂ। ਹੁਣ ਚੱਲੇ ਆ ਉੱਥੇ ਜਿੱਥੋਂ ਪਲੇਨ ਉੱਡਣਾ। ਇਹ ਫਲਾਈਟ ਨਾ ਜਿਹੜੀ ਇਹ ਇੱਥੋਂ ਅਸੀਂ ਗਏ ਆਂਗੇ ਮੌਂਟਰੀਅਲ, ਇਹ ਥੋੜੀ ਛੋਟੀ ਫਲਾਈਟ ਆ ਗਈ। ਤੇ ਆਹ ਇੱਥੇ ਦਿਖਾਉਣਾ ਤੁਹਾਨੂੰ, ਆ ਜਿਵੇਂ ਆਹ ਨਹੀਂ, ਇਹ ਛੋਟੀ ਹੈ, ਹੈ ਏਅਰ ਕੈਨੇਡਾ ਹੀ ਹੈ ਧੁਰ ਤੋਂ ਧੁਰ, ਪਰ ਇਹ ਪਲੇਨ ਥੋੜਾ ਛੋਟਾ ਹੁੰਦਾ ਗਾ। ਜਿਵੇਂ ਗਾਂਹ ਉਹ ਉਹ ਇੱਥੋਂ ਨਹੀਂ ਨਾ ਜਾਂਦੇ ਵਿਨੀਪੈਗ ਤੋਂ, ਉਹ ਵੱਡੇ ਵਾਲੇ ਉੱਥੋਂ ਜਾਂ ਮੌਂਟਰੀਅਲ ਹੋ ਗਿਆ ਜਾਂ ਟੋਰਾਂਟੋ ਜਾਂ ਉੱਧਰ ਮੇਰੇ ਹਿਸਾਬ ਨਾਲ ਬੀ ਸੀ ਤੋਂ ਉੱਥੋਂ ਹੀ ਜਾਂਦੇ ਹੈਗੇ। ਇਹ ਉਦੋਂ ਤੋਂ ਕਿਹੜੀ ਕਹਿੰਦੇ ਹੁੰਦੇ ਨੇ, ਡੋਮੈਸਟਿਕ ਕਹਿੰਦੇ ਆ ਕਿ ਕਿਹੜੀ ਫਲਾਈਟ ਕਹਿੰਦੇ ਆ, ਉਹ ਵਾਲੀ ਹੁੰਦੀ ਆ ਇਹ। ਆਹ ਦੇਖੋ ਬਾਹਰ ਦਾ ਵਿਊ ਦੇਖ ਲਓ, ਤੇ ਇੱਧਰ ਸਾਨੂੰ ਵੀ ਦੇਖ ਲਓ। ਆਹ ਦੇਖੋ ਮੈਂ ਤੁਹਾਨੂੰ ਦੱਸਦਾ, ਉਹਦੇ ਵਿੱਚ ਦੀ ਤੁਰ ਕੇ ਜਾਣਾ ਹੁੰਦਾ ਹੈਗਾ ਸਾਰਾ। ਆਹ ਨਹੀਂ ਬਣਿਆ ਪਿਆ ਉਹ ਸ਼ੀਸ਼ੇ ਦਾ, ਇਹਦੇ ਵਿੱਚ ਦੀ ਉੱਧਰ ਫਲਾਈਟ ਲੱਗ ਜਾਂਦੀ ਹੈ ਨਾਲ, ਤੇ ਇਹਦੇ ਵਿੱਚ ਦੀ ਤੁਰ ਕੇ ਜਾਣਾ ਹੁੰਦਾ। ਤਾਂ ਇੱਥੇ ਚੱਲ ਇਹ ਆ, ਉਹ ਸੀਗਾ ਟਿਮ ਹੋਰਟਨ ਵੀ ਸੀਗਾ ਵਿਨੀਪੈਗ ਵਾਲੇ ਤੇ ਵੀ ਏਅਰਪੋਰਟ ਤੇ ਨਾ, ਜਿਵੇਂ ਕੈਨੇਡਾ ਕੈਨੇਡਾ 'ਚ ਤਾਂ, ਤੇ ਮੌਂਟਰੀਅਲ ਵੀ ਸੀਗਾ। ਚੱਲ ਇੱਥੇ ਇਹ ਨਜ਼ਾਰਾ ਆਇਆ। ਤੇ ਇੱਧਰ ਜੀ ਬੋਰਡਿੰਗ ਪਾਸ ਵਗੈਰਾ ਹੋ ਗਈ ਹੈ, ਬੋਰਡਿੰਗ ਵਾਰਡਿੰਗ। ਤੇ ਆਪਾਂ ਚੱਲੇ ਆ ਪਲੇਨ ਦੇ ਅੰਦਰ। ਉਹ ਲੱਗਿਆ ਪਿਆ ਨਾ ਪਲੇਨ, ਜਮਾਂ ਮੂਹਰੋਂ ਮੂੰਹ ਜੇ ਥਾਣੀ ਐਂਟਰ ਹੋਇਆ ਜਾਂਦਾ ਉੱਥੋਂ ਦੀ। ਆਹ ਮੂਹਰੇ ਰਸ਼ ਪੈ ਗਈ, ਉਹ ਖੜਿਆ ਦੀਪਾ ਬੌਸ, ਆਹ ਦੇ ਪਾਸਪੋਰਟ ਦਿਖਾਉਂਦਾ ਨਾ ਦੀਪਾ, ਕਿਉਂ ਇਹ ਆ ਦੀਪ ਬਰਾੜ ਕਿ ਮੈਂਡੀ ਬਰਾੜ ਆ ਇਹ, ਉਹ ਦੀਪਾ ਦੱਸੂ ਤੇ ਦੀਪੇ ਦੇ ਚਾਹਣ ਵਾਲੇ ਦੱਸਣਗੇ ਮੈਂਡੀ ਬਰਾੜ ਆ ਕਿ ਦੀਪ ਬਰਾੜ ਆ ਗਿਆ। ਇਹ ਆਪਣਾ ਬੈਗ ਆ, ਇਹਦੀ ਵੀ ਸਟੋਰੀ ਆ, ਸਟੋਰੀਆਂ ਬਹੁਤ ਬਣੀਆਂ ਜਾਂਦੀਆਂ ਜਾਂਦੀਆਂ ਨਾ ਉੱਥੋਂ ਤਾਈਂ।
ਤੇ ਆਪਾਂ ਆ ਗਏ ਪਲੇਨ ਦੇ ਅੰਦਰ। ਆਹ ਦੇਖੋ, ਇਹ ਛੋਟਾ ਪਲੇਨ ਆ, ਇਹਦੇ ਦੋਨੇ ਸਾਈਡਾਂ ਤੇ ਬੈਠਣ ਨੂੰ ਹੁੰਦਾ। ਜਿਹੜਾ ਛੋਟਾ ਪਲੇਨ ਹੁੰਦਾ ਨਾ, ਇਹਦੇ ਸੀਟਾਂ ਤਿੰਨ ਤਿੰਨ, ਮੰਨ ਲਓ ਤਿੰਨ ਇੱਧਰਲੀ ਸਾਈਡ ਆ, ਤਿੰਨ ਉੱਧਰਲੀ ਸਾਈਡ ਆ। ਵੱਡੇ ਪਲੇਨ ਦੇ ਕੀ ਆ, ਤਿੰਨ ਸਾਈਡਾਂ ਤੇ ਹੁੰਦੀਆਂ ਤਿੰਨ ਤਿੰਨ, ਜਿਵੇਂ ਤਿੰਨ ਆਈਂ ਸੇਮ, ਇਹ ਵਿਚਾਲੇ ਵੀ ਤਿੰਨ ਹੁੰਦੀਆਂ ਉਹਦੇ। ਉਹ ਚੌੜਾ ਇੰਨਾ ਜ਼ਿਆਦਾ ਹੁੰਦਾ, ਹਿਸਾਬ ਲਾ ਲਓ। ਲੰਮੇ ਲੋਟ ਹੀ ਨੌ ਸੀਟਾਂ ਹੁੰਦੀਆਂ ਉਹਦੇ 'ਚ। ਦੋਨੇ ਜਿਹੜੀਆਂ ਵਿਚਾਲੇ ਵਾਲੀਆਂ ਹਨਾ, ਉਹਦੇ ਦੋਨਾਂ ਉਸ ਸਾਈਡਾਂ ਥਾਣੀ ਨਾਂਗਾ ਹੁੰਦਾ ਗਾ। ਤੇ ਉਹ 'ਚ ਤਾਂ ਖਾਣ ਪੀਣ ਨੂੰ ਵੀ ਸਭ ਕੁਝ ਮਿਲਦਾ ਹੁੰਦਾ। ਇਹਦੇ 'ਚ ਥੋੜ੍ਹਾ ਜਿਹਾ ਜੇ ਤੁਸੀਂ ਇਹ 'ਚ ਚਾਹ ਕੌਫੀ ਮਿਲ ਜਾਂਦੀ ਹੈ ਜਾਂ ਕੋਲਡ ਡਰਿੰਕ, ਜੇ ਕੁਛ ਖਾਣਾ ਪੀਣਾ ਉਹ ਬਾਈ ਕਰਨਾ ਪੈਂਦਾ ਹੁੰਦਾ ਇੱਥੋਂ। ਊਂ ਨਹੀਂ ਉਹ ਸਾਰਿਆਂ ਨੂੰ ਬਹਾਈ ਜਾਂਦੇ ਏਅਰ ਹੋਸਟਸ ਵੀ ਭਾਈ ਬਹਿ ਜਾਓ ਟਿਕ ਕੇ, ਜਾਂ ਤਾਂ ਵਾਲੇ ਨਾ ਖੋਲ੍ਹੋ ਜਿੱਥੇ ਹੈਂਡ ਬੈਗ ਰੱਖੇ ਆ। ਅੱਗੇ ਨਹੀਂ ਚੱਕਰ ਹੁੰਦਾ, ਹੁਣ ਇਹਨਾਂ ਨੇ ਬੈਗ ਬੂਗ ਹੀ ਘਟਾ ਤੇ ਨਾ, ਇੱਕ ਇੱਕ ਕਰਤਾ। ਫਿਰ ਮੈਂ ਚੱਲ ਪਲੇਨ ਬੈਕ ਕਰੋ ਓਏ, ਉਹ ਬੈਕ ਕਰਾਈ ਜਾਂਦਾ ਉਹਨੂੰ ਕਹਿ ਕੇ। ਉਹ ਕਹਿੰਦਾ ਕੱਟੀ ਆ, ਕੱਟੀ ਆ, ਕੱਟੀ ਆ। ਮੈਂ ਕਿਹਾ ਉਹ ਵੀ ਕੱਲ੍ਹ ਨਾ ਕਹਿੰਦੀ ਬਾਅਦ ਚ ਕਹਿੰਦੀ ਮਾਰਤੀ ਓਏ। ਇੱਥੋਂ ਬੈਕ ਕਰਕੇ ਇਹਨਾਂ ਨੇ ਨਾ ਉੱਧਰ ਲੈ ਜਾਣਾ ਦੂਜੀ ਸਾਈਡ ਤੇ। ਫਿਰ ਹਜੇ ਇਹਨੂੰ ਭਜਾਉਣ ਨਹੀਂ ਲੱਗੇ ਰਨਵੇ ਤੇ। ਇੱਥੋਂ ਦਾ ਕਿਰਾਂ ਇਹਨਾਂ ਦੇ ਉਹ ਜਿਹੜਾ ਜਿੱਥੋਂ ਦੀ ਹੁਣ ਚੜ੍ਹੇ ਆ ਹਨਾ, ਉਹ ਤੋਂ ਹੀ ਪਾਸੇ ਕਰਦੇ ਹੁੰਦੇ ਆ ਕੇਰਾਂ। ਹਜੇ ਤਾਂ ਇਹਦੀ ਮੇਰੇ ਹਿਸਾਬ ਨਾਲ ਸਾਫ਼ ਸਫਾਈ ਵੀ ਹੋਊਗੀ, ਫਿਰ ਉਹ ਤੋਂ ਬਾਅਦ ਭੱਜੂਗਾ ਇਹ। ਸਟੋਰੀਆਂ ਬਹੁਤ ਬਣੀਆਂ, ਜਿਵੇਂ ਮੈਂ ਅੱਗੇ ਦੱਸ ਕੇ ਹਟਿਆ, ਉਹ ਜਿੱਥੇ ਜਿੱਥੇ ਬਣੀਆਂ ਉਵੇਂ ਉਵੇਂ ਨਾਲ ਦੀ ਨਾਲ ਹੀ ਦੱਸੂਗਾ ਕਿਹੜੀਆਂ ਕਿਹੜੀਆਂ। ਛੱਡਦਾ ਨਾ ਭਾਫਾਂ। ਇੱਥੇ ਤਾਂ ਇਹ ਖੈਰ ਉਹ ਟਰੈਕਟਰ ਜਿਹਾ ਪਾ ਕੇ ਖਿੱਚਦੇ ਹੁੰਦੇ, ਪਲੇਨ ਨਹੀਂ ਆਪਦੀ ਆਪ ਨਹੀਂ, ਕਿਉਂਕਿ ਬੈਕ ਤੋਂ ਚੱਲਦਾ ਹੀ ਨਹੀਂਗਾ। ਉਹ ਟਰੈਕਟਰ ਜੇ ਨਾਲ ਹੀ ਖਿੱਚਦੇ ਹੁੰਦੇ, ਵੱਡਾ ਹੋਵੇ ਜਾਂ ਛੋਟਾ ਹੋਵੇ, ਉਹੀ ਲੈ ਕੇ ਜਾਂਦਾ ਹੁੰਦਾ ਇਹਨੂੰ ਰਨਵੇ ਕੰਨੀ ਨੂੰ ਸਿੱਧਾ ਕਰਕੇ ਛੱਡ ਦਿੰਦਾ, ਫੇਰ ਆਪ ਹੀ ਉੱਡਦਾ ਹੁੰਦਾ ਸਿੱਧਾ। ਕੇਰਾਂ ਉਹਨੇ ਬਸ ਇੱਥੋਂ ਰੋੜ ਕੇ ਸਿੱਧਾ ਕਰ ਦੇਣਾ। ਹੁਣ ਇਹ ਹੌਲੀ ਹੌਲੀ ਆਪ ਜਾਊਗਾ ਜਿੱਧਰ ਨੂੰ ਇਹਨੇ ਖੜਨਾ ਜਾ ਕੇ, ਉਹਨਾਂ ਚਿਰ ਆਈਂ। ਤਾਂ ਇੱਧਰ ਪਾਂਡੇ ਜੀ ਦਾ ਪਿਕਚਰ ਟਾਈਮ ਵੀ ਹੋਇਆ ਪਿਆ, ਦੇਖ ਕੋਈ ਉਹਦਾ ਧਿਆਨ ਨਹੀਂ ਵੀ ਕੀ ਮੈਂ ਬੁਲਾਈ ਜਾਂਦਾ, ਉਹਨੂੰ ਸੁਣ ਨਹੀਂ ਰਿਹਾ, ਬਸ ਮੂਵੀ ਲੱਭੀ ਜਾਂਦਾ ਗਾ ਕੋਈ ਨਾ ਕੋਈ। ਸਾਰੇ ਰਾਹ ਮੂਵੀਆਂ ਦੇਖੀਆਂ ਨੇ ਬੰਦੇ ਨੇ। ਪਾਂਡੇ ਜੀ, ਓ ਪਾਂਡੇ ਜੀ, ਲੈ ਦੇਖ ਹੁਣ ਝਾਕਿਆ ਜਾ ਕੇ, ਕਹਿੰਦਾ ਓਕੇ ਰਿਪੋਰਟ ਆ, ਸਮਾਈਲ ਦੇਖ ਕਰਦਾ ਪਾਂਡੇ। ਹੁਣ ਆ ਗਈ ਵਾਰੀ ਇਹਦੀ ਭਾਈ ਦੀ। ਇਹ ਦੱਸਦਾ ਵੀ ਜੇ ਕੋਈ ਖਤਰਾ ਹੋ ਜੇ ਤਾਂ ਕੀ ਕਰਨਾ ਤੁਸੀਂ। ਇਹਨੇ ਵੀ ਭਰਾਵਾ ਮੈਨੂੰ ਆ ਕੇ ਟੋਕਤਾ ਸੀਗਾ, ਕਣੀ ਕੀ ਕਹਿੰਦਾ ਸੀ ਮੈਨੂੰ। ਹੁਣ ਇਹ ਆ ਕੇ ਨਿਊਜ਼ ਪੇਪਰ ਜਾਂ ਉਹ ਦੱਸੀ ਜਾਂਦਾ ਉਹਦੇ ਬਾਰੇ, ਐਵੇਂ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਲੱਗਿਆ ਕੀ ਕਹਿ ਗਿਆ, ਚੇਤਾ ਵੀ ਨਹੀਂ ਗਾ। ਇਹ ਐਕਸ਼ਨਾਂ ਜਾਂ 'ਚ ਹੀ ਸਮਝਾਉਂਦਾ ਹੁੰਦਾ। ਹੁਣ ਇਹ ਤਾਂ ਹੈ ਨਹੀਂ ਸਾਰੇ ਪਲੇਨ 'ਚ ਆਵਾਜ਼ ਜਾਊ ਇਹਦੀ। ਆਹ ਦੇਖੋ ਹੁਣ ਮਾਸਕ ਲਾ ਕੇ ਦੱਸੀ ਜਾਂਦਾ ਕਿ ਜੇ ਐਮਰਜੈਂਸੀ ਲੋੜ ਪੈ ਜੇ ਤੁਹਾਨੂੰ ਪਲੇਨ 'ਚ ਤਾਂ ਇਹ ਕਿਵੇਂ ਲਾਉਣੇ ਆ। ਜਿਹੜੇ ਆਪਣੇ ਸ਼ੀਟ ਦੇ ਤਾਂ ਨਹੀਂ ਗਾ, ਉੱਥੋਂ ਨਿਕਲਦੇ ਹੁੰਦੇ ਆ ਜੇ ਉਹ ਕੋਈ ਮੰਨ ਲਓ ਰੱਬ ਨਾ ਕਰੇ ਕੋਈ ਪ੍ਰੋਬਲਮ ਆਉਂਦੀ ਆ, ਅਤੇ ਸਾਰਿਆਂ ਦੇ ਇਕੱਲੀ ਇਕੱਲੀ ਸ਼ੀਟ ਕੋਲੇ ਆਪੇ ਹੀ ਥੱਲੇ ਨੂੰ ਆ ਜਾਂਦੇ ਹੁੰਦੇ ਆ। ਇਹ ਉਹਦੇ ਬਾਰੇ ਦੱਸ ਕੇ ਜਾਂਦਾ ਹੁੰਦਾ, ਇਕੱਲੀ ਇਕੱਲੀ ਚੀਜ਼ ਦੱਸਦੇ ਆ ਵੀ ਕਿਹੜਾ ਐਗਜਿਟ ਡੋਰ ਆ, ਕਿੱਥੇ ਕੀ ਆ। ਅਤੇ ਉਹ ਮੇਰੇ ਹਿਸਾਬ ਨਾਲ ਕੋਈ ਸੁਣਦਾ ਗਾ ਅਤੇ ਨਹੀਂ ਸਾਰੇ <laughs> ਆਈਂ ਦੇਖੀ ਜਾਂਦੇ ਵੀ ਕਰੀ ਕੀ ਜਾਂਦਾ, ਕਿਉਂਕਿ ਇਸ਼ਾਰਿਆਂ 'ਚ ਕਰਦੇ ਹੁੰਦੇ ਆ। ਅਤੇ ਇੱਥੇ ਹੁਣ ਲੱਗੇ ਆ ਪਲੇਨ 'ਤੇ ਆ, ਮੈਨੂੰ ਲੱਗਦਾ ਕੈਮੀਕਲ ਮਾਰਦੇ ਹੁੰਦੇ ਆ, ਕਿਉਂਕਿ ਨਾ ਵੀ ਸਾਫ਼ ਸੂਫ ਹੋ ਜਾਂਦਾ ਜਾਂ ਉੱਤੇ ਨਹੀਂ ਇਹਦੇ ਕੁਛ ਖੜਦਾ। ਆਹ ਦੇਖੋ ਬਾਈ, ਪਤਾ ਨਹੀਂ ਕਿਹੜਾ ਕੈਮੀਕਲ ਹੁੰਦਾ ਕੀ।
ਆਪਾਂ ਤਾਂ ਧੋਣਾ ਹੀ ਕਹਿੰਦੇ ਆ ਵੀ ਵਾਸ਼ ਕਰੀ ਜਾਂਦੇ ਆ ਇਹਨੂੰ ਸਾਰੇ ਨੂੰ। ਸਾਰੇ ਦੇ ਖੰਭ ਖੁੰਭ ਜੇ ਸਾਰੇ ਦੇ ਉੱਤੇ ਮਾਰ ਦੇਣਾ ਇਹਨਾਂ ਨੇ ਇਹ ਵਾਲਾ ਕੈਮੀਕਲ। ਉਡਾਉਣ ਤੋਂ ਪਲੇਨ ਨੂੰ ਪਹਿਲਾਂ ਪਹਿਲਾਂ ਕਰਦੇ ਆ, ਜਦੋਂ ਉਹਨੇ ਜਾਣਾ ਨਾ ਤਾਂਹ ਨੂੰ, ਉਦੋਂ ਪਹਿਲਾਂ ਪਹਿਲਾਂ ਇਹ ਸਾਈਡ 'ਤੇ ਜਿਹੜਾ ਲੈ ਕੇ ਆਏ ਸੀ ਉੱਧਰ ਕੀਤਾ ਇਹਨੂੰ ਸਾਫ਼। ਇਹ ਮੈਂ ਤੁਹਾਨੂੰ ਦੱਸਿਆ ਉੱਥੇ ਤਾਂ ਇਕੱਲੀਆਂ ਸਵਾਰੀਆਂ ਹੀ ਚੜਾਉਂਦੇ ਹੈਗੇ ਉਹ ਥਾਵਾਂ 'ਤੇ, ਤਾਂ ਇਹਦਾ ਇੱਧਰ ਸਾਈਡ 'ਤੇ ਲਿਆ ਕੇ ਕਰਦੇ ਆ ਸਾਰਾ ਕੁਛ। ਲੈ ਵੀ ਗਿਆ ਉੱਧਰ ਨੂੰ ਟਰੱਕ ਤੇ ਪਲੇਨ ਹੋ ਗਿਆ ਆਪਣਾ ਨਾਲ ਹੀ ਹਵਾ ਦੇ ਵਿੱਚ। ਤੇ ਥੱਲੇ ਦੇਖੋ ਸਾਰੀ ਧਰਤੀ ਚਿੱਟੀ ਚਿੱਟੀ ਹੋਈ ਪਈ ਆ ਸਨੋ ਦੇ ਨਾਲ। ਤਾਂ ਤੋਂ ਨਾ ਵੈਸੇ ਇੱਕ ਚੀਜ਼ ਆ ਬਈ, ਇਹ ਖੇਤ ਖੂਤ ਜੇ ਨਾ ਥੱਲੇ ਸੋਹਣੇ ਬੜੇ ਲੱਗਦੇ ਆ ਤੇ ਡੱਬੇ ਜਿਹੇ ਬਣ ਜਾਂਦੇ ਆ। ਆਹ ਵਾ ਜਦੋਂ ਉੱਡਿਆ ਹੀ ਆ ਪਲੇਨ, ਹਜੇ ਤਾਂ ਨੀਵਾਂ ਹੀ ਫਿਰਦਾ ਗਾ ਵਿਨੀਪੈਗ ਦੇ ਉੱਤੇ ਜੀ ਲਾ ਲਓ, ਮਾੜਾ ਜਿਹਾ ਸਾਈਡ 'ਤੇ ਗਿਆ, ਕਿਉਂਕਿ ਏਅਰਪੋਰਟ ਬਾਹਰ ਬਾਹਰ ਆ ਨਾ ਵਿਨੀਪੈਗ ਦੇ, ਇੱਕ ਸਾਈਡ ਜੀ ਨੂੰ ਆਗਾ ਥੋੜ੍ਹਾ ਜਿਹਾ। ਤੇ ਇੱਥੇ ਆਹ ਦੇਖੋ ਹੁਣ ਜਮਾਂ ਤਾਂਹ ਹੋ ਗਿਆ ਤੇ ਹੁਣ ਬੱਦਲਾਂ ਦੇ ਉੱਤੇ ਫਿਰਦਾ ਗਾ, ਤਾਂਹ ਵਾਲੀ ਸਾਈਡ ਬੱਦਲਾਂ ਤੋਂ। ਇਹਦੀ ਬਾਈ ਪਲੇਨ ਦੀ ਸਟੋਰੀ ਪਤਾ ਕੀ ਆ, ਮੈਂ ਤੁਹਾਨੂੰ ਦੱਸਦਾ। ਜਦੋਂ ਇਹ ਨਾ ਇਹਨੇ ਉਤਰਨਾ ਸੀ ਮੌਂਟਰੀਅਲ, ਉੱਥੇ ਹਵਾ ਸੀਗੀ ਬਹੁਤ ਜ਼ਿਆਦਾ ਤੇਜ਼, ਜਿੰਨੇ ਮੈਨੂੰ ਲੱਗਦਾ ਸੱਠ ਪੈਂਹਠ ਦੀ ਸੀਗੀ, ਕਿੰਨੇ ਦੀ ਮੈਨੂੰ ਚੇਤਾ ਨਹੀਂ ਹੈ ਨਾ। ਤੇ ਪਲੇਨ ਨਾ ਉੱਥੇ ਲੈਂਡ ਨਹੀਂ ਸੀ ਕਰ ਰਿਹਾ ਗਾ, ਵਾਈਬ੍ਰੇਟ ਕਰਦਾ ਸੀਗਾ। ਤੇ ਫਿਰ ਆਪਾਂ ਆ ਗਈ ਸੀ ਕੌਫੀ ਸਟੋਰੀ ਦੱਸਦੇ ਦੱਸਦੇ ਤੋਂ। ਤੇ ਫਿਰ ਮੈਂ ਕਿਹਾ ਵੀ ਚਾਹ ਕੌਫੀ ਪੀ ਲਈਏ, ਤੇ ਜਵਾਕ ਵਿੱਚ ਹੀ ਕਹਿੰਦੇ ਵੀ ਅਸੀਂ ਕੋਲਡ ਡਰਿੰਕ ਲੈਣਾ। ਮੈਂ ਵੀ ਸਾਨੂੰ ਆਉਣ ਦਿਓ ਚਾਹ ਤੁਸੀਂ। ਆਹ ਦੇਖੋ ਆਹ ਬੱਦਲ ਥੱਲੇ ਫਿਰਦੇ ਆ, ਬੱਦਲਾਂ ਦੇ ਤਾਂਹ ਫਿਰਦਾ ਪਲੇਨ। ਤੇ ਪਲੇਨ ਨਾ ਜਦੋਂ ਬਾਈ ਉਤਰਦਾ ਸੀ ਤੇ ਉਹ ਨਾ ਵਾਈਬ੍ਰੇਟ ਕਰਦਾ ਸੀ ਐਂ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਬੈਲਟਾਂ ਬੁਲਟਾਂ ਨਹੀਂ ਉਹ ਕਰਨੀਆਂ, ਖੋਲ੍ਹਣੀਆਂ। ਤੇ ਮਸਾਂ ਲੋਕ ਟਿਕੇ, ਸਾਰੇ ਉਹ ਕਰਨ ਲੱਗ ਗਏ। ਤੇ ਜਦੋਂ ਪਲੇਨ ਉੱਤਰ ਗਿਆ ਫੇਰ ਜਾ ਕੇ ਲੋਕਾਂ ਨੇ ਬਈ ਤਾੜੀਆਂ ਮਾਰੀਆਂ, ਸਾਰਿਆਂ ਦੇ ਸਾਹ ਸੁੱਤੇ ਗਏ ਸੀ, ਕਿਉਂਕਿ ਨਾ ਪਲੇਨ ਇੰਨਾ ਕੁ ਕੰਬਦਾ ਸੀਗਾ। ਮੁੜ ਕੇ ਇੱਥੇ ਜਦੋਂ ਮੌਂਟਰੀਅਲ ਉਤਰਿਆ, ਜਿੱਥੇ ਆਹ ਆਹ ਵੀਡੀਓ ਬਣੀ ਜਾਂਦੀ ਹੈ ਨਾ, ਇੱਥੇ ਮੈਂ ਵੀਡੀਓ ਬਣਾਈ ਜਾਂਦਾ ਤੇ ਮੈਂ ਬੈਗ ਫੜਾ ਕੇ ਆਇਆ ਸੀ ਆਪਦਾ ਹੈਂਡ ਬੈਗ ਦੀਪੇ ਨੂੰ। ਇੱਦੂ ਨਾ ਪਿੱਛੇ ਸਿਕਿਉਰਿਟੀ ਆ ਇੱਥੇ, ਤੇ ਉਹ ਪਿੱਛੇ ਪਿੱਛੇ ਹੀ ਬੈਗ ਭੁੱਲ ਆਏ ਅਸੀਂ ਮੇਰਾ ਹੈਂਡ ਬੈਗ। ਤੇ ਮੈਂ ਜਦੋਂ ਇੱਥੇ ਵੀਡੀਓ ਬਣਾ ਕੇ ਹਟਿਆ ਤੇ ਮੈਨੂੰ ਤਾਂ ਚੇਤਾ ਆਇਆ ਮੇਰੇ ਕੋਲ ਤਾਂ ਹੈਂਡ ਬੈਗ ਹੀ ਹੈ ਨਹੀਂ ਬਈ। ਮੈਂ ਜਿਉਂ ਭੱਜਿਆ ਪਿੱਛੇ ਤੇ ਸਿਕਿਉਰਿਟੀ ਵਾਲੇ ਕਹਿੰਦੇ ਤੂੰ ਪਿੱਛੇ ਜਾ ਹੀ ਨਹੀਂ ਸਕਦਾ ਉਦੋਂ। ਤੇ ਮੈਂ ਕਿਹਾ ਵੀ ਇਹ ਤਾਂ ਪੰਗਾ ਪੈ ਗਿਆ ਵੀ ਮੇਰਾ ਸਾਰਾ ਸਮਾਨ ਹੀ ਉਹਦੇ 'ਚ ਸੀ ਹੈ ਨਾ, ਹੈਂਡ ਬੈਗ 'ਚ। ਤੇ ਮੁੜ ਕੇ ਬਈ ਉਹ ਸਾਹਮਣੇ ਪੁਲਿਸ ਵਾਲੇ ਚੱਕੀ ਬੈਠੇ ਮੇਰਾ, ਤੇ ਮੈਂ ਕਿਹਾ ਮੇਰਾ, ਕਹਿੰਦੇ ਐਂ ਅਸੀਂ ਦੇ ਹੀ ਨਹੀਂ ਸਕਦੇ। ਫਿਰ ਮੈਂ ਉਹਨਾਂ ਨੂੰ ਦਵਾਈ ਦੱਸਿਆ, ਮੈਂ ਕਿਹਾ ਮੇਰੇ ਆਹ ਚੀਜ਼ਾਂ ਨਾ, ਆਹ ਮੈਡੀਸਨ ਆ, ਆਹ ਮੇਰੀ ਵਾਚ ਆ ਇਹਦੇ 'ਚ ਨਾ, ਮੇਰੀ ਗੈਸ ਦੀ ਵਾਚ ਸੀਗੀ ਇੱਕ। ਤੇ ਮਸਾਂ ਬਾਈ ਉਹਨੇ ਮੇਰਾ ਉਹ ਬੈਗ ਦਿੱਤਾ ਛੇਤੀ। ਜੇ ਮੈਂ ਕਿਤੇ ਪੰਜ ਚਾਰ ਮਿੰਟ ਹੋਰ ਲੇਟ ਹੋ ਜਾਂਦਾ ਤੇ ਮੇਰਾ ਬੈਗ ਨਹੀਂ ਸੀ ਮਿਲਣਾ। ਹੁਣ ਆਹ ਦੇਖੋ, ਆਹ ਵੱਡੀ ਫਲਾਈਟ ਆ ਨਾ, ਇਹ 'ਚ ਦੇਖੋ ਕਿੰਨੀਆਂ ਸੀਟਾਂ ਲੱਗੀਆਂ, ਵਿਚਾਲੇ ਵੀ ਲੱਗੀਆਂ ਨਾ ਇਹਦੇ 'ਚ, ਦੋਨੇ ਸਾਈਡਾਂ 'ਤੇ ਵੀ ਤਿੰਨ ਤਿੰਨ। ਤੇ ਆਹ ਦੇਖੋ ਵਿਚਾਲੇ ਵੀ ਲੱਗੀਆਂ ਨਾ, ਆਹ ਚੱਕਰ ਹੈਗਾ। ਉਹ ਛੋਟੀ ਸੀਗੀ, ਉਹਨੇ ਤਾਂ ਭਰਾਵਾ ਉਤਰਨ ਲੱਗੇ ਐਵੇਂ ਕਹਿੰਦਾ ਸਾਰਿਆਂ ਦੇ ਸਾਹ ਸਾਹ ਸੁੱਤੇ ਗਏ ਸੀਗੇ ਵੀ ਪਤਾ ਨਹੀਂ ਕੀ ਬਣੂਗਾ, ਵੀ ਅੱਜ ਉੱਤਰ ਜਗੇ।
ਕਿਉਂਕਿ ਬਈ ਪਲੇਨਾਂ ਨਾਲ ਹੋਈ ਵੀ ਬਹੁਤ ਕੁਝ ਜਾਂਦਾ। ਉਹ ਦੇਖੋ ਦੀਪਾ ਜੀ ਬੈਠੇ ਤੇ ਭਾਈਆ ਜੀ ਪਿੱਛੇ। ਦੀਪਾ ਜੀ ਕਹਿੰਦੇ ਬਾਏ ਬਾਏ, ਭਾਈਆ ਸਾਹਿਬ ਆਪਦੀ ਮਸਤੀ 'ਚ ਬੈਠੇ ਹੈਗੇ। ਆਹ ਦੇਖੋ, ਇਹ ਪਲੇਨ ਤਾਂ ਬਹੁਤ ਜ਼ਿਆਦਾ ਲੰਬੇ ਵੀ ਉਹਦੇ ਨਾਲ ਜ਼ਿਆਦਾ ਹੁੰਦੇ ਆ ਹਨਾ, ਤੇ ਸੀਟਾਂ ਵੀ ਜ਼ਿਆਦਾ ਹੁੰਦੀਆਂ। ਮੈਨੂੰ ਇੰਨਾ ਨਹੀਂ ਐਵੇਂ ਕਹਿੰਦਾ ਚੇਤਾ ਵੀ ਕਿੰਨੇ ਟੋਟਲ ਕਿੰਨੇ ਜਾਣੇ ਬਹਿੰਦੇ ਆ ਇਹਦੇ 'ਚ, ਉਹ ਨਹੀਂ ਮੈਂ ਕਹਿ ਸਕਦਾ ਕੁਝ। ਫਿਰ ਮੈਂ ਕਿਹਾ ਵੀ ਆਪਾਂ ਵੀ ਮੂਵੀ ਲਾ ਲਈਏ ਕੋਈ, ਤੇ ਜੋ ਮੂਵੀ ਲਾਉਣ ਲੱਗੇ ਤੇ ਆ ਆ ਗਿਆ ਆਪਣਾ ਤਾਜ ਮਹਿਲ ਆਗਰੇ ਵਾਲਾ, ਤੇ ਆ ਆ ਗਿਆ। ਫਿਰ ਮੈਂ ਕਿਹਾ ਵੀ ਚੱਲ ਚਲਾਈਏ ਮੂਵੀਆਂ ਨਾ, ਇਹਦੇ 'ਤੇ ਆਪਣੀਆਂ ਹਿੰਦੀ ਵੀ ਲੱਭ ਜਾਂਦੀਆਂ ਤੇ ਪੰਜਾਬੀ ਵੀ। ਤੇ ਮੈਂ ਚਲਾਉਣ ਲੱਗੇ ਨੇ ਨਾ, ਉਹ ਜਿਵੇਂ ਹੁੰਦਾ ਵੀ ਤੁਸੀਂ ਇੰਗਲਿਸ਼ 'ਚ ਚਲਾਉਣਾ ਕਿ ਪੰਜਾਬੀ 'ਚ ਚਲਾਉਣਾ। ਆਹ ਦੇਖਿਓ, ਤੇ ਮੈਂ ਪੰਜਾਬੀ ਵਾਲਾ ਨੱਪਤਾ ਤੇ ਉਹਦੇ ਉੱਤੇ ਖਣੀ ਹੋਰ ਹੀ ਕੁਛ ਲਿਖਿਆ ਆਉਣ ਲੱਗ ਗਿਆ, ਕਿਉਂਕਿ ਬਈ ਉਹ ਨਹੀਂ ਸਮਝ ਆਉਂਦੀ ਹੁੰਦੀ, ਕਿਉਂਕਿ ਇਹ ਜਿਹੜੀ ਪੰਜਾਬੀ ਇਹਦੇ 'ਚ ਲਿਖੀ ਹੁੰਦੀ ਆ ਉਹ ਇੱਕ ਹਰ ਇੱਕ ਚੀਜ਼। ਆਹ ਦੇਖੋ, ਜਿਵੇਂ ਉਹ ਲਿਖਿਆ ਵਾ, ਇੱਥੇ ਕੀ ਲਿਖਿਆ ਹੋਊਗਾ ਮਨੋਰੰਜਨ ਹਨਾ, ਇੱਥੇ ਕੀ ਲਿਖਿਆ ਹੋਊਗਾ, ਉੱਧਰ ਕੀ ਆ ਭੋਜਨ ਅਤੇ ਇੱਦਾਂ ਕੁਛ ਅੱਡੋ ਅੱਡ ਉਹ ਲਿਖਿਆ ਹੋਇਆ ਸੀ। ਸਗੋਂ ਇੰਗਲਿਸ਼ ਵਾਲੇ 'ਚ ਲੱਭਣਾ ਸੌਖਾ ਸੀਗਾ, ਇਹਦੇ 'ਚ ਕੁਛ ਹੋਰ ਹੈ ਨਾ, ਉਸ ਹੋਰ ਹਿਸਾਬ ਨਾਲ ਲਿਖਿਆ ਸੀ। ਅਤੇ ਮੈਂ ਤਾਂ ਇੱਕ ਅੱਧੀ ਮੂਵੀ ਜੀ ਮਸਾਂ ਲੱਭੀ ਇਹਦੇ 'ਚੋਂ, ਹਿੰਦੀ ਵਾਲੀ ਲੱਭੀ ਉਹ ਵੀ ਮੇਰੇ ਹਿਸਾਬ ਨਾਲ ਕਿ ਪੰਜਾਬੀ ਵਾਲੀ। ਅਤੇ ਮੂਵੀ ਦੇਖਦੇ ਦੇਖਦਿਆਂ ਨੂੰ ਇੰਨੇ ਨੂੰ ਆ ਗਿਆ ਸੀ ਆਪਾਂ ਹੁਣ ਖਾਣਾ ਪੀਣਾ, ਅਤੇ ਜਵਾਕ ਵੀ ਟੱਕਰੇ ਪਏ, ਇਕੱਲਾ ਇਕੱਲਾ ਬੰਦਾ। ਠੀਕ ਸੀਗਾ, ਮਿਕਸ ਜਿਹਾ ਹੁੰਦਾ, ਠੰਡਾ ਤੱਤਾ ਜਿਹਾ ਇਹਨਾਂ ਨੇ ਇਕੱਠਾ ਹੀ ਕੀਤਾ ਹੋਇਆ ਹੁੰਦਾ। ਆਪਾਂ ਤਾਂ ਫੇਰ ਇਹਨਾਂ ਨੂੰ ਇਹ ਇਹਨਾਂ ਨੂੰ ਮੈਂ ਪੁੱਛਿਆ ਜੀ ਕੌਫੀ ਹੈ ਕਿ ਚਾਹ, ਕਹਿੰਦੇ ਦੋਨੇ ਹੀ ਹੈਗੀਆਂ। ਮੈਂ ਕਿਹਾ ਵੀ ਫਿਰ ਕੌਫੀ ਤਾਂ ਪੀ ਲਈ ਸੀ, ਹੁਣ ਤੁਸੀਂ ਚਾਹ ਆਉਣ ਦਿਓ। ਮੈਂ ਫਿਰ ਨਾਲ ਨਾਲ ਆਹ ਦੇਖੋ ਮੂਵੀ ਚੱਲੀ ਜਾਂਦੀ ਹੈ ਹਿੰਦੀ, ਅਤੇ ਨਾਲ ਨਾਲ ਖਾ ਲਿਆ ਸੀ ਆਪਾਂ। ਅਤੇ ਆਹ ਇਹਨਾਂ ਨੇ ਇੱਕ ਬ੍ਰੈਡ ਜਿਹੀ ਦਿੱਤੀ ਸੀਗੀ। ਮੈਂ ਕਿਹਾ ਵੀ ਮੂਵੀ ਰੋਕੀ ਵੀ ਸੀ ਉਹਨੇ, ਮੈਂ ਕਿਹਾ ਵੀ ਖਾ ਪੀ, ਕਿਉਂਕਿ ਨਾ ਇਹਦੇ ਊਂ ਤਾਂ ਆਵਾਜ਼ ਨਹੀਂ ਆਉਂਦੀ ਹੁੰਦੀ, ਉਹ ਇਕੱਲੇ ਹੈੱਡਫੋਨ ਲਾ ਕੇ ਉਹ ਥੱਲੇ ਨਹੀਂ ਰੀ ਲੀਡ ਜਿਹੀ ਲੱਗੀ ਵੀ ਉਹਦੇ 'ਚ ਹੀ ਆਉਂਦੀ ਆ। ਅਤੇ ਇੱਥੇ ਆਪਾਂ ਪਹੁੰਚ ਚੱਲੇ ਹਾਂ ਆਲਮੋਸਟ ਦਿੱਲੀ, ਅਤੇ ਮੈਂ ਕਿਹਾ ਵੀ ਚੱਲ ਫਰੈਸ਼ ਹੋ ਜਾਈਏ, ਕਿਉਂਕਿ ਸੌਂ ਗਏ ਸੀਗੇ ਬਾਈ ਹੈ ਨਾ ਉਹ ਤੋਂ ਰੋਟੀ ਰਾਟੀ ਖਾ ਕੇ। ਅਤੇ ਮੈਂ ਕਿਹਾ ਵੀ ਬਰੱਸ਼ ਬਰੁਸ਼ ਕਰ ਲਈਏ ਫੇਰ ਹੀ ਉਤਰਦੇ ਹਾਂ, ਕਿਉਂਕਿ ਇੱਥੇ ਮੈਨੂੰ ਲੱਗਦਾ ਘੰਟੇ ਕੁ ਦੀ ਕਿ ਡੇਢ ਘੰਟੇ ਦੀ ਬਾਟ ਰਹਿ ਗਈ ਸੀ। ਉੱਥੇ ਸ਼ੋਅ ਹੁੰਦਾ ਨਾ ਹੁੰਦਾ ਹੁੰਦਾ ਨਾ ਸਕਰੀਨ 'ਤੇ ਵੀ ਕਿੰਨੀ ਵਾਟ ਰਹਿ ਗਈ ਆ ਤੁਹਾਡੀ। ਇੱਧਰ ਬੈਕ ਸਾਈਡ ਹੁੰਦਾ ਇਹਨਾਂ ਦਾ ਸਾਰਾ ਕੁਝ ਖਾਣ ਪੀਣ ਵਾਲਾ ਰੱਖਿਆ ਹੋਇਆ, ਜਿੱਥੋਂ ਇਹ ਸਪਲਾਈ ਕਰਦੇ ਆ ਸਾਰੇ ਪਲੇਨ 'ਚ। ਉਹ ਰੈੱਡ ਲਾਈਟ ਨਹੀਂ ਚੱਲੀ ਜਾਂਦੀ, ਉਹ ਵਾਸ਼ਰੂਮਾਂ ਦੀ ਆ। ਹੁਣ ਵਾਸ਼ਰੂਮ ਬਿਜੀ ਆ ਤਾਂ ਕਰਕੇ ਰੈੱਡ ਸੀਗੀ ਉਹ। ਅਤੇ ਇੱਥੇ ਹੈਗੀ ਆ ਤਿਆਰੀ, ਸਾਰੇ ਦੇਖ ਕਿੱਡੇ ਕਾਹਲੇ ਹੋਏ ਵੇ ਆ, ਖਾਲੀ ਨਹੀਂ ਹੋਣ ਦਿੰਦੇ। ਪਹਿਲ ਬਾਂਡੇ ਦੇ ਦੰਦ ਨਿਕਲਦੇ ਆ ਜੀ, ਪਹੁੰਚ ਗਏ। ਦੀਪਾ ਜੀ ਕਹਿੰਦੇ ਹਾਏ ਹਾਏ। ਭਾਈ ਆ ਜੀ ਇੱਧਰ ਪਤਾ ਨਹੀਂ ਕਾਹ 'ਚ ਬਿਜੀ ਹੋਏ ਬੈਠੇ ਆ। ਇਹ ਤਾਂ ਬੈਠੇ ਆ, ਕਹਿੰਦੇ ਆਪਾਂ ਸਾਰਿਆਂ ਤੋਂ ਬਾਅਦ 'ਚ ਹੀ ਉਤਰਾਂਗੇ, ਵੀ ਪਹਿਲਾਂ ਜਿਹੜਾ ਰਸ਼ ਜਿਹਾ ਟੱਪ ਜਾਣ ਦੇ। ਉਹ ਗਾਂਹ ਆਪਣੀਆਂ ਗੱਡੀਆਂ ਆਈਆਂ ਖੜ੍ਹੀਆਂ ਜਿਨ੍ਹਾਂ ਨੇ ਲੈ ਕੇ ਜਾਣਾ, ਕਹਿੰਦੇ ਵੀ ਆਪਾਂ ਬਾਅਦ 'ਚ ਉਤਰਾਂਗੇ, ਨਾਲੇ ਉਦੋਂ ਨੂੰ ਰਸ਼ ਘੱਟ ਜਾਂਦਾ, ਕਿਉਂਕਿ ਗਾਂਹ ਇਮੀਗ੍ਰੇਸ਼ਨ ਵੀ ਹੋਣੀ ਹੁੰਦੀ ਹੈ ਨਾ। ਜਦੋਂ ਆਪਾਂ ਇੱਥੇ ਦਿੱਲੀ ਉਤਰਦੇ ਹਾਂ, ਉਹ ਫੇਰ ਪੁੱਛ ਪੜਤਾਲ ਕਰ ਦਿੰਦੇ ਆ ਵੀ ਤੁਸੀਂ ਪਹਿਲਾਂ ਕਦੋਂ ਆਏ ਸੀ ਅਤੇ ਕਦੋਂ ਨਹੀਂ। ਫਿਰ ਹੁਣ ਸਾਰੇ ਉਤਰ ਗਏ ਅਤੇ ਅਸੀਂ ਸਾਰਿਆਂ ਤੋਂ ਮੇਰੇ ਹਿਸਾਬ ਨਾਲ ਜਮਾਂ ਐਂਡ 'ਤੇ ਹੀ ਆਏ ਆਂਗੇ ਸਾਰਿਆਂ ਤੋਂ, ਸਾਰਿਆਂ ਨੂੰ ਉਤਾਰ ਕੇ। ਆ ਦੀਪੇ ਦਾ ਬੈਗ ਦੇਖ ਬਾਈ, ਮੋਢੇ 'ਚ ਪਾਈ ਫਿਰਦਾ, ਬੜਾ ਭਾਰ ਚੱਕੀ ਫਿਰਦਾ ਸੀਗਾ, ਕਿਉਂਕਿ ਉੱਧਰੋਂ ਘਟਾਇਆ ਸੀ ਨਾ ਇਹਨੇ ਵੱਡੇ ਬੈਗਾਂ 'ਚੋਂ, ਸਾਰਾ ਭਾਰ ਇੱਧਰ ਪਾਤਾ ਸੀ।
ਤੇ ਆਹ ਹੈਗਾ ਆਪਣਾ ਬੈਗ ਜਿਹੜਾ ਗਵਾਚਿਆ ਸੀਗਾ, ਆਈਂ ਗਵਾਚਿਆ ਸੀ। ਉਹ ਧੌਣ ਜਿਹੀ 'ਚ ਪਾਉਣ ਵਾਲਾ, ਨਾਲ ਇਹਨੂੰ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ ਸਾਰਾ ਕੁਛ। ਨਹੀਂ, ਮੈਂ ਉਹਨਾਂ ਨੇ ਮੇਰੇ ਨਾਲ ਅੱਗੇ ਵੀ ਹੋਈ ਹੈ ਕੇਰਾਂ ਅਠਾਰਾਂ ਉੱਨੀ 'ਚ, ਮੈਂ ਉਦੋਂ ਲੈਪਟਾਪ ਬੈਗ ਭੁੱਲ ਕੇ ਆਇਆ ਸੀ ਏਅਰਪੋਰਟ 'ਤੇ, ਅਤੇ ਐਂ ਉਦੋਂ ਉਹਨਾਂ ਨੇ ਦਿੱਤਾ ਨਹੀਂ ਸੀ। ਮੈਂ ਕਹਿ ਵੀ ਦਿੱਤਾ ਸੀ ਮੇਰਾ, ਅਤੇ ਉਹਨਾਂ ਨੇ ਦਿੱਤਾ ਨਹੀਂ ਸੀ ਉਦੋਂ। ਅਤੇ ਉਦੋਂ ਉਹਨਾਂ ਨੇ ਵਾਪਸ Winnipeg ਭੇਜਿਆ ਸੀ। ਸਾਡੇ ਉੱਥੇ ਰਿਸ਼ਤੇਦਾਰ ਸੀਗੇ, ਉਹਨਾਂ ਕੋਲੇ ਅਸੀਂ ਫਿਰ ਉਹਨਾਂ ਦਾ ਦੇਤਾ ਸੀ ਐਡਰੈਸ ਵਗੈਰਾ। ਅਤੇ ਜਵਾਕ ਵੀ ਖੁਸ਼ ਆ ਕੇਰਾਂ ਤਾਂ। ਬਾਕੀ ਬਈ ਕਈ ਜਵਾਕ ਤਾਂ ਅੱਠ ਅੱਠ ਸਾਲਾਂ ਤੋਂ ਆਇਆ ਸਾਡੇ, ਇਹ ਮੇਰਾ ਸ਼ੋਰ ਛੇ ਸਾਲਾਂ ਬਾਅਦ ਆਇਆ ਦੁਬਾਰੇ ਅਤੇ ਘਰ ਦੇ, ਅਤੇ ਕਈ ਅੱਠਾਂ ਅੱਠਾਂ ਤੋਂ। ਆਹ ਚੀਜ਼ ਵਧੀਆ ਕਈ ਕਈ ਸਾਈਡ 'ਤੇ ਲੱਗੀ ਵੀ ਆ, ਜਿਵੇਂ ਨਾ ਆਹ ਵੀ ਤੁਰ ਕੇ ਹੈ ਨਾ ਤੁਸੀਂ ਜਾਂਦੇ ਹੋ, ਇੱਥੇ ਥੋੜ੍ਹਾ ਖੜ੍ਹ ਜਾਓ, ਜਾਂਦੀ ਤਾਂ ਸਲੋ ਹੀ ਆ, ਪਰ ਬਈ ਕਿਉਂਕਿ ਇੰਨੀ ਬਾਟ ਆ ਨਾ ਲੱਤਾਂ ਦੁਖਣ ਲੱਗ ਜਾਂਦੀਆਂ, ਇਹ ਹੌਲੀ ਹੌਲੀ ਜੇ ਰੁੜਿਆ ਜਾਂਦਾ। ਜੇ ਤੁਸੀਂ ਤੁਰਦੇ ਆ ਇੱਥੇ ਬੰਦਾ ਥੋੜ੍ਹਾ ਛੇਤੀ ਪਹੁੰਚ ਜਾਂਦਾ। ਮੈਂ ਤੁਰਦਾ ਤਾਂ ਕਿਹੜਾ, ਸਾਰੇ ਥੱਕੇ ਹੀ ਪਏ ਹੁੰਦੇ ਆ, ਇੱਥੇ ਆ ਕੇ ਖੜ੍ਹ ਜਾਂਦੇ ਆ ਸਾਰੇ। ਅਤੇ ਆਹ ਹੈਗੀ ਆ ਦਿੱਲੀ ਦੀ ਸ਼ਾਨ, ਆਹ ਜਿਹੜੇ ਹੱਥ ਜੇ ਲੱਗਿਆ ਅਤੇ ਉਹ ਪਿੱਛੇ ਪਲੇਟਾਂ ਜਿਹੀਆਂ। ਕੋਈ ਵੀ ਵੀਡੀਓ ਪਾ ਦੇ ਨਾ ਇਹਦੀ, ਉਹਦੀ ਪਤਾ ਲੱਗ ਜਾਂਦਾ ਵੀ ਦਿੱਲੀ ਵਾਲੇ ਏਅਰਪੋਰਟ ਦੀ ਹੈ, ਹੋਰ ਕਿਤੇ ਨਹੀਂ। ਹਰ ਇੱਕ ਏਅਰਪੋਰਟ ਦੀ ਕੋਈ ਨਾ ਕੋਈ ਖਾਸੀਅਤ ਹੁੰਦੀ ਹੈ ਨਾ, ਜਿਵੇਂ ਦਿੱਲੀ ਵਾਲੇ ਦੀ ਮੇਰੇ ਹਿਸਾਬ ਨਾਲ ਇਹ ਆ, ਇਹ ਤੋਂ ਪਤਾ ਲੱਗ ਜਾਂਦਾ ਵੀ ਬੰਦਾ ਦਿੱਲੀ ਆ ਗਿਆ, ਹੋਰ ਨਾ ਕਿਸੇ ਤੋਂ ਪਤਾ ਲੱਗੂ ਤਾਂ। ਮੈਂ ਕਿਹਾ ਵੀ ਹੁਣ ਚੱਲੀਏ ਆਪਾਂ ਵੀ ਉਤਰੀਏ, ਵੀਡੀਓ ਵੀਡੀਓ ਬਣਾ ਲਈਏ ਇਹਦੀ। ਉਹ ਕਹਿੰਦਾ ਉਹ ਅੱਧੇ ਜਾਣੇ ਵਿੱਚੋਂ ਸਿਟੀਜ਼ਨ ਸੀਗੇ, ਉਹਨਾਂ ਦੀ ਉਹ ਸਾਹਮਣੇ ਨਹੀਂ ਜਿੱਥੇ ਉੱਥੇ ਇਮੀਗ੍ਰੇਸ਼ਨ ਹੋਣੀ ਸੀਗੀ, ਤਾਂ ਕਰਕੇ ਅੱਡੋ ਅੱਡ। ਅਤੇ ਇੱਥੇ ਆ ਗਿਆ ਬੈਗ ਆਪਣੇ ਆਪਣੇ ਤਾਂ ਤਕਰੀਬਨ ਸਾਰੇ ਹੀ ਆ ਗਏ ਸੀਗੇ ਨਾ। ਮੇਰੇ ਛੇ ਸੀਗੇ, ਤਿੰਨ ਮੇਰੇ ਨਾਲ ਊਂ ਕਰਾਏ ਸੀਗੇ ਨਾ, ਜਿਨ੍ਹਾਂ ਦੇ ਪੇ ਕਰਕੇ ਸਾਰੇ ਬੈਗ ਪਹੁੰਚ ਗਏ ਸਾਰਿਆਂ ਦੀ। ਅਤੇ ਇਹ 'ਚ ਸਾਡੇ ਇੱਕ ਬੰਦੇ ਦੇ ਦੋ ਬੈਗ ਘਟੇ ਸੀ ਮੈਨੂੰ ਲੱਗਦਾ ਇੱਕ ਜਾਣੇ ਦੇ, ਬਾਕੀ ਤਾਂ ਸਾਰਿਆਂ ਦੇ ਸੀਗੇ ਹੀ। ਉਹਦੇ ਦੋ ਬੈਗਾਂ ਨੇ ਬਾਈ ਬਹੁਤ ਜ਼ਿਆਦਾ ਟਾਈਮ ਲਵਾਇਆ ਸਾਨੂੰ ਇੱਥੇ। ਚਾਰੇ ਪਾਸੇ ਪਹਿਲਾਂ ਲੱਭ ਗਏ, ਮੁੜ ਕੇ ਇਹਨਾਂ ਨੂੰ ਪਤਾ ਹੁੰਦਾ ਕਿਹੜੇ ਬੈਗ ਨਹੀਂ ਆਏ ਜਿਹੜੇ ਏਅਰ ਏਅਰਲਾਈਨ ਵਾਲੇ ਆ, ਫਿਰ ਇਹਨਾਂ ਨੂੰ ਉਹਦੇ ਹੈ ਨਾ ਇੱਥੋਂ ਸੀਰੀਅਲ ਨੰਬਰ ਜੇ ਲਿਖਾਏ, ਇਹ ਕਹਿੰਦੇ ਵੀ ਹਾਂ ਸਾਨੂੰ ਪਤਾ ਵੀ ਉੱਥੋਂ ਓਵਰ ਵੇਟ ਹੁੰਦਾ ਸੀ ਨਹੀਂ ਜਹਾਜ਼, ਅਤੇ ਤਾਂ ਕਰਕੇ ਉਹ ਰਹਿ ਗਏ ਸੀਗੇ। ਅਤੇ ਉਹ ਬਾਅਦ 'ਚ ਭੇਜਿਆ ਮੈਨੂੰ ਲੱਗਦਾ ਦਸ ਬਾਰਾਂ ਦਿਨਾਂ ਬਾਅਦ ਕਿ ਅੱਠਾਂ ਬਾਅਦ ਇਹਨਾਂ ਨੇ। ਅਤੇ ਇੱਥੇ ਲਿਖ ਲਗਾ ਕਰ ਲਏ। ਉਹ ਫਿਰ ਪਿੰਡ ਜਿਵੇਂ ਮੰਨ ਲਾ ਤੁਹਾਡਾ ਕੋਈ ਸ਼ਹਿਰ ਲੱਗਦਾ ਵੱਡਾ ਹੈ ਨਾ ਨੇੜੇ, ਉੱਥੇ ਭੇਜ ਦਿੰਦੇ ਹੁੰਦੇ ਹੈਗੇ, ਕਿਉਂਕਿ ਹੁਣ ਘਰੋਂ ਘਰੀ ਤਾਂ ਫੜਾਉਣ ਉਰੇ ਜਿੰਨੇ ਰਹਿ ਗਏ ਇੱਕ ਤਾਂ ਵੱਡੇ ਸ਼ਹਿਰ 'ਚ ਭੇਜ ਦਿੰਦੇ ਆ, ਫਿਰ ਉੱਥੋਂ ਆ ਕੇ ਆਪਾਂ ਨੂੰ ਲੈਣੇ ਪੈਂਦੇ ਹੈਗੇ। ਮੈਂ ਆਹ ਦੇਖ ਦੀਪੇ ਨੂੰ ਕਹੀ ਜਾਂਦਾ ਇੱਕ ਰਹਿ ਗਿਆ ਤੇਰਾ ਬੈਗ, ਉਹ ਮੈਨੂੰ ਲੱਗਾ ਕਹਿੰਦਾ ਦੋ ਰਹਿ ਗਏ। ਉਹ ਚੀਜ਼ 'ਚ ਸਾਨੂੰ ਉੱਥੇ ਟਾਈਮ ਬਹੁਤ ਖਰਾਬ ਹੋਇਆ। ਮੈਂ ਬਹੁਤ ਲੱਭੇ, ਖੈਰ ਕਿਤੇ ਵੀ ਨਹੀਂ ਕੋਈ ਲੱਭਣੇ ਕਾਹਦੇ ਸੀ, ਕਿਉਂਕਿ ਆਏ ਨਹੀਂ ਆਏ। ਦੀਪੇ ਵਰਗੇ ਆ ਬਾਹਰ ਆ ਗਏ ਮੁੜ ਕੇ ਇੱਥੇ, ਅਤੇ ਮੈਂ ਇੱਥੋਂ ਹੀ ਏਅਰਟੈਲ ਦਾ ਸਿਮ ਬਾਏ ਕਰ ਲਈ। ਮੈਨੂੰ ਕਹਿੰਦਾ ਤੂੰ ਕਿੱਧਰ ਗਿਆ ਸੀ? ਮੈਂ ਭਰਾ ਮੈਂ ਸਿਮ ਬਾਏ ਕਰ ਲਿਆ, ਬਾਏ ਕਰਨ ਆਇਆ ਸੀ। ਆਹ ਜੱਸਾ ਜੀ ਆ ਗਏ, ਇਹ ਦੀਪੇ ਨੂੰ ਮਿਲਿਆ ਮਿਲਾ ਅੱਠ ਨੌ ਸਾਲਾਂ ਬਾਅਦ। ਭਾਈ ਇਹਨੂੰ ਮਿਲ ਲਓ ਕਹਿੰਦੇ।
ਆਹ ਦੇਖੋ ਕਿੰਨੇ ਕਿੰਨੀਆਂ ਟਰਾਲੀਆਂ ਹੋਈਆਂ। ਸਾਡੇ ਤਾਂ ਟਰਾਲੀਆਂ ਖਿੱਚਣ ਵਾਲੇ ਵੀ ਬੰਦੇ ਘੱਟ ਸੀਗੇ, ਜਿੰਨੇ ਕਿ ਸਾਡੇ ਕੋਲੇ ਬੈਗ ਸੀ ਨਾ। ਉਹ ਜਵਾਕ ਜਵੂਕ ਤੁਹਾਨੂੰ ਪਤਾ ਕਿਹੜੀਆਂ ਟਰਾਲੀਆਂ ਖਿੱਚਦੇ ਆ ਇਹ ਬੈਗਾਂ ਵਾਲੀਆਂ। ਉਹਨਾਂ ਨੂੰ ਪੁੱਛਿਆ, ਉਹ ਤਾਂ ਪੈਸੇ ਹੀ ਬਹੁਤ ਮੰਗੀ ਜਾਂਦੇ ਸੀ। ਤੇ ਇੱਧਰ ਦੀਪਾ ਜੀ ਬਹੁਤ ਟਾਈਮ ਬਾਅਦ ਮਿਲੇ ਨਾ, ਫਿਰ ਗੱਲਾਂ ਬਾਤਾਂ ਕਰਦੇ ਆ ਜੱਸੇ ਨਾਲ। ਆਹ ਸਾਰੇ ਬੈਗ ਆਏ ਇੱਕ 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 ਟਰਾਲੀ ਤੇ ਤਿੰਨ ਤਿੰਨ ਚਾਰ ਚਾਰ ਧਰੇ ਵੇ ਸੀਗੇ। ਇੱਥੇ ਕਰ ਰਹੇ ਹਾਂ ਅਸੀਂ ਵੇਟ ਸਾਡੀਆਂ ਗੱਡੀਆਂ ਦੀ। ਅਸੀਂ ਹੁਣ ਇੰਨੇ ਕੁ ਜਾਣੇ ਹਿਸਾਬ ਨਾਲ ਦੋ ਟੈਂਪੂ ਡਰਾਈਵਰ ਕਰਾਉਣੀਆਂ ਪਈਆਂ, ਉਹਨਾਂ 'ਚ ਪੂਰੇ ਆਏ ਆਂਗੇ। ਤੇ ਬੈਗ ਸਾਡੇ ਤਾਂ ਬੰਨਣੇ ਪਏ ਆ, ਦੋਨੇ ਖੜੀਆਂ, ਦੋਨੇ ਬੰਦਿਆਂ ਨਾਲ ਵੀ ਭਰ ਗਈਆਂ ਸੀ ਤੇ ਬੈਗਾਂ ਨਾਲ ਵੀ। ਇੰਨੇ ਕੁ ਜਾਣੇ ਅਸੀਂ ਉੱਥੋਂ ਇਕੱਠੇ ਆਏ ਆ ਹਿਸਾਬ ਲਾ ਲਓ, ਤੇ ਮਸਾਂ ਸਮਾਨ ਪੂਰਾ ਕੀਤਾ। ਹੁਣ ਕੇਰਾਂ ਤੁਸੀਂ ਦੇਖੋ ਇੱਥੋਂ ਤਾਈਂ ਦੀ ਵੀਡੀਓ, ਦੂਜੀ ਵੀਡੀਓ ਪਾਵਾਂਗੇ ਫੇਰ ਇੱਕ ਦੋ ਦਿਨਾਂ ਨੂੰ। ਲੈ ਦੀਪੇ ਦੀ ਬਾਏ ਬਾਏ ਸੁਣ ਲਓ, ਮੈਂ ਬਾਅਦ 'ਚ ਉਹ ਕਰਦਾ, ਕਿਉਂਕਿ ਨਾ ਇੱਥੇ ਮੈਨੂੰ ਕਰੀ ਜਾਂਦੇ ਆ ਜਾ ਤੂੰ ਸਮਾਨ ਤੇਰਾ ਧਰਾ ਲਿਆ। ਮੈਂ ਸਾਰਾ ਆਪਦਾ ਥੱਲੇ, ਕਿਉਂਕਿ ਸਾਰਿਆਂ ਤੋਂ ਨੇੜੇ ਮੈਂ ਉਤਰਨਾ ਸੀ, ਇਹਨਾਂ ਨੇ ਬਾਅਦ 'ਚ ਉਤਰਨਾ ਸੀਗਾ ਹਨਾ। ਤੇ ਉਹ ਚੱਕਰ 'ਚ ਇੰਨੀਆਂ ਟਰਾਲੀਆਂ ਉਹ ਕਰਤੀਆਂ। ਤੇ ਦੂਜੀ ਹੁਣ ਇੱਥੋਂ ਤਾਈਂ ਦਿੱਲੀ ਤਾਈਂ ਦੀ ਹਨਾ ਤੁਹਾਨੂੰ ਵੀਡੀਓ ਪਾਤੀ ਆ, ਤੇ ਅੱਗੇ ਦੀ ਫਿਰ ਇੱਕ ਅੱਧਾ ਦਿਨ ਛੱਡ ਕੇ ਫੇਰ ਪਾਵਾਂਗੇ। ਕੇਰਾਂ ਇਹ ਕਰੋ ਇੰਜੋਏ, ਲਓ ਆਨੰਦ ਮੰਗਲ, ਮਿਲਾਂਗੇ ਫੇਰ। ਥੋੜ੍ਹਾ ਜਿਹਾ ਬਿਜੀ ਸੀਗੇ, ਉਹਦੇ ਕਰਕੇ ਵੀਡੀਓ ਲੇਟ ਆ ਰਹੀਆਂ। ਇੱਕ ਤਾਂ ਵਿਆਹ ਸੀਗਾ ਇੰਦਰਜੀਤ ਦਾ ਨਾ, ਤੇ ਉਹਦੇ ਉੱਧਰ ਪਹਿਲਾਂ ਸ਼ਾਪਿੰਗ ਆ, ਮੁੜ ਕੇ ਉਹਦਾ ਤਿੰਨ ਚਾਰ ਦਿਨ ਵਿਆਹ ਚੱਲਿਆ, ਇੱਕ ਦੋ ਵਿਆਹ ਹੋਰ ਸੀਗੇ, ਸਾਰਾ ਕੁਛ ਉਹ ਦੇਖਣ ਦੇ ਚੱਕਰ 'ਚ ਹੀ ਉਹ ਹੋ ਗਿਆ। ਫਿਰ ਮੈਂ ਕਿਹਾ ਵੀ ਕੇਰਾਂ ਐਡੀ ਕੁ ਤੇਈ ਕੁ ਮਿੰਟਾਂ ਦੀ ਵੀਡੀਓ ਬਹੁਤ ਆ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।